ਬਾਰੇ, ਕਿਹਦਾ ਨੁਕਸਾਨ ਹੁੰਦਾ, ਇਹ ਗਾਂ ਨੂੰ ਰਿਪੀਟ ਕਰਦਾ, ਮਸਟਾਈਟਸ ਆਉਂਦੀ ਹੈ ਨਾ?
ਹਾਂਜੀ।
ਦੱਸਿਓ ਇਹਦੇ ਬਾਰੇ ਸਹੀ ਜਾਣਕਾਰੀ ਕੀ ਹੈਗੀ?
ਅਗਰ ਤੁਸੀਂ ਸਹੀ ਢੰਗ ਨਾਲ ਸਾਈਲੇਜ ਪਾਉਂਦੇ ਹੋ ਨਾ, ਸਹੀ ਸਟੇਜ ਤੇ ਮੱਕੀ ਕੱਟਦੇ ਹੋ, ਜ਼ਰੂਰੀ ਨਹੀਂ ਹੈਗਾ ਮਤਲਬ ਕਿ 3 ਮਹੀਨਿਆਂ ਬਾਅਦ ਆਪਾਂ ਸਾਈਲੇਜ ਪਾ ਦਈਏ ਜਾਂ 2-2.5 ਮਹੀਨਿਆਂ ਬਾਅਦ ਪਾ ਦਈਏ, ਜਾਂ ਆਪਾਂ ਨੂੰ ਇਹ ਹੈ ਕਿ ਆਪਣਾ ਮਤਲਬ ਝੋਨਾ ਲੇਟ ਹੋ ਰਿਹਾ, ਛੇਤੀ ਮੱਕੀ ਕੱਟ ਕੇ ਵਾਹਣ ਵਿਹਲਾ ਕਰੀਏ, ਉਹ ਨਹੀਂ ਹੁੰਦਾ। ਜਦੋਂ ਆਪਣਾ ਮਤਲਬ ਪੂਰੀ ਸਟੇਜ ਤੇ ਆ ਜਾਂਦੀ ਹੈ ਮੱਕੀ, ਪੂਰੀ ਛੱਲੀ ਬਣ ਜਾਂਦੀ ਹੈ, ਉਸ ਤੋਂ ਬਾਅਦ ਹੀ ਆਪਾਂ ਨੂੰ 90 ਦਿਨਾਂ ਤੋਂ ਪਲੱਸ ਆਪਾਂ ਸਾਈਲੇਜ ਪਾਉਂਦੇ ਹਾਂ, ਜਿਹੜਾ ਆਪਾਂ ਪਾਉਂਦੇ ਹਾਂ।
ਜੀ।
ਤਾਂ ਆਪਣਾ ਸਾਈਲੇਜ ਕਦੇ ਨਹੀਂ ਖਰਾਬ ਹੋਇਆ। ਆਪਣੇ ਮਤਲਬ ਸਾਈਲੇਜ ਦੇ ਵਿੱਚ ਜਿਹੜਾ ਸਟਾਰਚ ਹੁੰਦਾ ਹੈ ਨਾ, ਉਹ 22 ਆਉਂਦਾ ਹੈਗਾ, ਜਿਹੜਾ ਮਤਲਬ ਕੀ ਕਹਿੰਦੇ ਨੇ 20 ਤੋਂ 25 ਦੇ ਮਤਲਬ ਵਿਚਕਾਰ ਹੋਣਾ ਚਾਹੀਦਾ। ਤਾਂ ਜਿਹੜਾ ਮਤਲਬ ਆਪਣੇ ਹਾਂਜੀ, ਡਰਾਈ ਮੈਟਰ ਉਹ 33 ਜਾਂ 32 ਤੋਂ ਲੈ ਕੇ 35 ਦੇ ਵਿੱਚ ਵਿੱਚ ਆਉਂਦਾ ਆ।
ਡਰਾਈ ਮੈਟਰ ਹੁੰਦਾ? ਜੀ।
ਜੋ ਕਿ ਬਿਲਕੁਲ ਸਹੀ ਹੈ। ਕਈ ਲੋਕ ਟੈਸਟ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਈਲੇਜ ਦੇ ਟੈਸਟ ਕੀ ਹੁੰਦੇ ਨੇ। ਜਿਹੜੇ ਵੀਡੀਓ ਪਾ ਰਹੇ ਨੇ ਕਿ ਸਾਈਲੇਜ ਨਹੀਂ ਪਾਉਣਾ ਚਾਹੀਦਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਈਲੇਜ ਦੇ ਕੋਈ ਟੈਸਟ ਵੀ ਹੁੰਦੇ ਨੇ। ਜਦੋਂ ਵੀ ਤੁਹਾਡੇ ਕੋਲੇ ਕੋਈ ਐਵੇਂ ਸਕਰੋਲ ਕਰਦੇ ਹੋ ਤੁਸੀਂ, ਕੋਈ ਐਵੇਂ ਦੀ ਵੀਡੀਓ ਆਉਂਦੀ ਹੈ, ਤਾਂ ਉਹਨਾਂ ਨੂੰ ਪੁੱਛਿਆ ਕਰੋ ਕਿ ਤੁਸੀਂ ਸਾਈਲੇਜ ਪਾਇਆ ਸੀ, ਉਹਦਾ ਟੈਸਟ ਕਿਹੜਾ ਕਰਵਾਇਆ ਤੁਸੀਂ, ਕਿੰਨਾ ਉਹਦਾ ਸਟਾਰਚ ਸੀ, ਅਫਲਾਟੌਕਸਿਨ ਵਗੈਰਾ ਕਿੰਨੀ ਸੀ ਉਹਦੇ 'ਚ, ਸਾਰਾ ਕੁਝ ਪੁੱਛਿਆ ਕਰੋ। ਫਿਰ ਤੁਸੀਂ ਉੱਤੇ ਮਤਲਬ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ।
ਆਪਾਂ ਦੇਖਿਆ ਆਮ ਜਿਹੜਾ ਘਰਾਂ ਦੇ ਵਿੱਚ ਸਾਈਲੇਜ ਪਾ ਲੈਂਦੇ ਆ, ਮੱਕੀ 'ਚ ਦਾਣਾ ਨਹੀਂ ਬਣਿਆ ਹੁੰਦਾ। ਜਿੱਦਾਂ ਇਸ ਵਾਰ ਗਰਮੀ ਕਰਕੇ ਬੜੀ ਸਮੱਸਿਆ ਆਈ ਹੈ ਹਨਾ, ਕੱਲੀ ਮੱਕੀ ਕੁਤਰ ਕੇ ਆਪਾਂ ਪਿੱਟ 'ਚ ਉਹ ਭਰ ਦਿੰਦੇ ਹੈਗੇ ਆ।
ਹਾਂਜੀ।
ਜਿਹੜਾ ਉਦਾਂ ਦਾ ਸਾਈਲੇਜ ਹੁੰਦਾ, ਉਹਦਾ ਕੋਈ ਫਾਇਦਾ ਹੁੰਦਾ ਪਸ਼ੂਆਂ ਨੂੰ ਜੀ?
ਨਹੀਂ, ਬਿਲਕੁਲ ਫਾਇਦਾ ਨਹੀਂ ਹੈਗਾ। ਫਿਰ ਉਹ ਆਪਾਂ ਕਹਿੰਦੇ ਆ ਨਾ ਕਿ ਸਾਈਲੇਜ ਵਧੀਆ ਨਹੀਂ ਸੀਗਾ। ਪਹਿਲੀ ਗੱਲ, ਤੁਸੀਂ ਸਾਡੇ ਸਾਈਲੇਜ ਦੇ ਵਿੱਚੋਂ ਤੁਹਾਨੂੰ ਸਮੈਲ ਆਈ?
ਨਹੀਂ, ਬਿਲਕੁਲ ਨਹੀਂ ਆਉਂਦੀ।
ਕਈ ਮਤਲਬ ਕਹਿੰਦੇ ਨੇ ਸਾਈਲੇਜ ਚੋਂ ਸਮੈਲ ਆਉਂਦੀ ਆ, ਈਵਨ ਕਿ ਉਹਨਾਂ ਦੇ ਦੁੱਧ ਦੇ ਵਿੱਚੋਂ ਵੀ ਸਮੈਲ ਆਉਂਦੀ ਆ।
ਜੀ ਜੀ।
ਕਿਉਂਕਿ ਉਹਨਾਂ ਦਾ ਪਾਉਣ ਦਾ ਵੇ ਨਹੀਂ ਸਹੀ ਹੁੰਦਾ। ਮੱਕੀ ਨੂੰ ਕੱਚੀ ਨੂੰ ਮਤਲਬ ਪਾ ਦਿੰਦੇ ਨੇ ਸਾਈਲੇਜ।
ਜੀ।
ਤਾਂ ਆਪਾਂ ਮੱਕੀ ਨੂੰ ਪੂਰੀ ਮਤਲਬ ਜਦੋਂ ਪੱਕ ਜੇ ਪੂਰੀ ਸਟੇਜ ਤੇ ਉਹਨੂੰ ਕਟਿੰਗ ਕਰਕੇ ਫਿਰ ਪੂਰੇ ਪ੍ਰੋਪਰ ਵੇ ਦੇ ਨਾਲ ਪੂਰਾ ਮਤਲਬ ਪੈਟ ਦੇਖ ਸਕਦੇ ਹੋ ਤੁਸੀਂ। ਪੈਟ ਮਤਲਬ ਪੂਰਾ ਮਤਲਬ ਚੌੜਾ ਲੰਬਾ, ਉਹਦੇ ਅਕੋਰਡਿੰਗ ਹੀ ਆਪਾਂ ਸਾਈਲੇਜ ਪਾਉਣਾ, ਉਹਨੂੰ ਪ੍ਰੈਸਿੰਗ ਕਰਕੇ ਪੂਰਾ ਉੱਪਰ ਚੰਗੀ ਤਰ੍ਹਾਂ ਲਤੜਾਈ ਕਰਕੇ ਉਹਦੀ।
ਇਹਦਾ ਦਿਖਾਓਗੇ ਤੁਸੀਂ, ਕੁਆਲਿਟੀ ਦਿਖਾਓਗੇ ਸਾਈਲੇਜ ਦੀ? ਦਾਣਾ ਵੀ ਕਾਫੀ ਆ ਹਨਾ ਆਪਣੇ ਸਾਈਲੇਜ ਦੇ ਵਿੱਚ?
ਹਾਂਜੀ।
ਲਓ ਜੀ, ਆਹ ਦੇਖੋ ਬਈ, ਦਾਣਾ ਕ੍ਰਸ਼ ਕਰਨਾ ਜ਼ਰੂਰੀ ਹੁੰਦਾ ਜੀ ਥੋੜ੍ਹਾ?
ਹਾਂਜੀ।
ਲਓ ਜੀ, ਜਿਹੜੀ ਤੁਸੀਂ ਇਹ ਮੱਕੀ ਹੈ ਸਾਈਲੇਜ ਵਾਲੀ ਵਰਤਦੇ ਹੋ, ਕਿਹੜੀਆਂ ਵੈਰਾਈਟੀਆਂ ਜ਼ਿਆਦਾ ਵਰਤਦੇ ਹੋ?
ਆਪਾਂ ਪਾਇਨੀਅਰ ਦੀ ਯੂਜ਼ ਕਰਦੇ ਹਾਂ, 1844, ਇਸ ਵਾਰੀ 3396।
ਜਿਹੜਾ ਇੱਧਰ ਪਿੱਛੇ ਆਪਾਂ ਖੇਤ ਦੇਖ ਰਹੇ ਹਾਂ ਹਨਾ, ਇਹਦਾ ਸਾਈਲੇਜ ਆਪਾਂ ਅੱਗੇ ਜਾ ਕੇ ਪਾਉਣਾ ਹੈ?
ਹਾਂਜੀ। ਹਾਂਜੀ, ਇਹ 1 ਮਹੀਨੇ ਬਾਅਦ ਪਾਵਾਂਗੇ।
ਇੱਕ ਗਾਂ ਕਿੰਨਾ ਸਾਈਲੇਜ ਡੇਲੀ ਖਾ ਜਾਂਦੀ ਹੈਗੀ ਤੁਹਾਡੇ ਕੋਲ?
ਮਿਲਕ ਦੇ ਅਕੋਰਡਿੰਗ ਆ।
ਜੀ।
ਬਾਕੀ ਉਹਦਾ ਇਨਟੇਕ ਕਿੰਨਾ ਲੈਂਦੀ ਆ ਉਹ, ਹਨਾ। ਕਈ ਤਾਂ ਹੁਣ ਜਿਵੇਂ ਮਤਲਬ ਜ਼ਿਆਦਾ ਇਨਟੇਕ ਵਾਲੀਆਂ ਗਾਵਾਂ ਨੇ, 30 ਤੋਂ 35 ਵੀ ਖਾ ਲੈਂਦੀਆਂ ਨੇ।
ਜੀ।
ਕਈ 25 ਪਲੱਸ ਵੀ ਖਾਂਦੀਆਂ ਨੇ।
ਜਿਵੇਂ ਕਿਹਾ ਜਾਂਦਾ ਕਿ ਸਾਈਲੇਜ ਹੈਵੀ ਹੁੰਦਾ, ਪਸ਼ੂ ਦੇ ਹਾਜ਼ਮ ਔਖਾ ਹੁੰਦਾ ਹੈਗਾ।
ਹਾਂਜੀ।
ਉਹਦੇ ਲਈ ਵੀ ਕੋਈ ਆਪਾਂ ਹਾਜ਼ਮੇ ਨੂੰ ਵਧਾਉਣ ਦੇ ਲਈ ਪਸ਼ੂਆਂ ਨੂੰ ਕੁਝ ਦੇਣਾ ਹੁੰਦਾ ਬਾਹਰੋਂ ਜਾਂ ਕੋਈ ਇਹੋ ਜਿਹਾ ਇਸ਼ੂ?